ਸੁੱਖ ਸਹੂਲਤਾਂ ਨੂੰ ਗਲ ਨਾਲ ਲਾਇਆ। ਅੱਜ ਪੰਗਤ ਵੀ ਜਾ ਰਹੀ ਹੈ। ਪੰਗਤ 'ਚ ਬਹਿ ਕੇ ਪ੍ਰਸ਼ਾਦਾ ਛਕਣਾ ਛਕਾਉਣਾ ਵੀ ਬੰਦ ਹੁੰਦਾ ਜਾਂਦਾ ਹੈ। ਬਹਾਨਾ ਇੱਕੋ ਹੀ ਹੈ, ਵਰਤਾਵੇ ਨਹੀਂ ਮਿਲਦੇ ਜੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਵਰਤਾਵੇ ਨਹੀਂ ਮਿਲਦੇ, ਝੂਠ ਹੈ। ਜਦੋਂ ਕਿਸੇ ਦੇ ਘਰ 'ਚ ਕੋਈ ਪ੍ਰੋਗਰਾਮ ਹੁੰਦਾ ਹੈ ਨਾ, ਮੈਂ ਤਾਂ ਰੋਜ਼ ਹੀ ਰਹਿੰਦਾ ਤੁਹਾਡੇ 'ਚ, ਜਿਹੜੇ ਸੰਗਤ 'ਚ ਬਹਿਣਗੇ ਉਹ ਹੋਣਗੇ ਚਿੱਟੇ ਦਾੜ੍ਹਿਆਂ ਵਾਲੇ ਸਿਆਣੇ। ਨੌਜਵਾਨ ਤਬਕਾ ਢਾਣੀ ਬਣਾ ਕੇ ਇੱਕ ਪਾਸੇ ਕੁਰਸੀਆਂ ਤੇ ਹੀ ਬੈਠਾ ਹੁੰਦਾ ਬਾਹਰ। 10 ਵੀ ਹੁੰਦੇ ਨੇ, 15 ਵੀ ਹੁੰਦੇ ਨੇ, 20 ਵੀ ਹੁੰਦੇ ਨੇ। ਫਿਕਰ ਇਹ ਹੁੰਦਾ ਵੀ ਰੁਮਾਲ ਸਿਰ ਤੇ ਬੰਨਣਾ ਨਹੀਂ, ਉਹ ਜਿਹੜੇ ਰੰਗ ਵਾਲੇ ਬੁਰਸ਼ ਵਾਂਗੂ ਵਾਲ ਤਾਂਹ ਨੂੰ ਖੜੇ ਹੁੰਦੇ ਆ ਵੀ ਕਿਤੇ ਖਰਾਬ ਨਾ ਹੋ ਜਾਣ, ਅੰਦਰ ਅਸੀਂ ਜਾਣਾ ਨਹੀਂ, ਕਿਉਂਕਿ ਅੰਦਰ ਮੱਥਾ ਟੇਕਾਂਗੇ ਸਿਰ ਢੱਕਣਾ ਪਊ, ਸਿਰ ਢੱਕਣਾ ਪਊ, ਵਾਲਾਂ ਦਾ ਡਿਜ਼ਾਈਨ ਖਰਾਬ ਹੋ ਜਾਊ। ਝੂਠ ਹੈ ਵੀ ਸਾਡੇ ਘਰ 'ਚ ਕੋਈ ਹੈ ਨਹੀਂ ਵਰਤਾਉਣ ਵਾਲਾ। ਕੱਪੜੇ 20-20 ਹਜ਼ਾਰ ਦੇ ਪਾਉਣ ਲੱਗ ਗਏ, 20-20 ਹਜ਼ਾਰ ਦਾ ਸੈਂਟ ਪਾਉਣ ਲੱਗ ਗਏ, ਸਾਨੂੰ ਡਰ ਰਹਿੰਦਾ ਕਿਤੇ ਖਰਾਬ ਨਾ ਹੋ ਜੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਇਹ ਝੂਠ ਬੋਲਣੋਂ ਹਟ ਜਾਓ ਵੀ ਸੇਵਾਦਾਰ ਹੈ ਨਹੀਂ, ਸਭ ਝੂਠ ਹੈ। ਕੱਲ ਵੀ ਦੀਵਾਨ ਸੀ, ਮੈਂ ਉੱਥੇ ਵੀ ਬੇਨਤੀ ਕੀਤੀ, ਇਹ ਵੀ ਕਹਿਣਾ ਹਟ ਜਾਓ ਵੀ ਅਸੀਂ ਗਰੀਬ ਹਾਂ। ਕੋਈ ਗਰੀਬ ਨਹੀਂ ਹੈ। ਸਾਡੇ ਘਰਾਂ 'ਚ ਕੋਈ ਜਾ ਕੇ ਦੇਖੇ ਅਸੀਂ ਗਰੀਬ ਹਾਂ। ਹਰੇਕ ਬੰਦੇ ਦੇ ਪੈਰਾਂ 'ਚ ਪਾਉਣ ਨੂੰ 10-10 ਜੁੱਤੀਆਂ ਪਈਆਂ, ਕਿਹੜੇ ਗਰੀਬ ਦੀਆਂ ਹੁੰਦੀਆਂ ਦੱਸ? ਅਸੀਂ ਹਜੇ ਗਰੀਬ ਹਾਂ ਜੀ। ਢੇਰ ਲੱਗਾ ਪਿਆ, ਸ਼ਹਿਰ ਜਾਂਦਾ ਹੋਰ ਲੈ ਆਉਂਦਾ, ਨਹੀਂ ਵੀ ਲੋੜ ਤਾਂ ਵੀ ਲਿਆਉਂਦਾ। ਇੱਕ ਕੱਪੜਾ ਹੰਡਿਆ ਨਹੀਂ, ਇੱਕ ਵਾਰੀ ਦੋ ਵਾਰੀ ਪਾਇਆ, ਉਹ ਫਲਾਨੇ ਨੂੰ ਦੇ ਦਿਓ, ਇਹ ਤਾਂ ਮੇਰਾ ਦੇਖਿਆ ਰਿਸ਼ਤੇਦਾਰਾਂ ਨੇ ਅੱਗੇ। ਕਾਹਦੇ ਗਰੀਬ ਹੋ? ਝੂਠ ਹੈ। ਜਿਹੜਾ ਗਰੀਬ ਹੋਊਗਾ ਉਹਦੇ ਤਨ ਦੇ ਕੱਪੜੇ ਨੂੰ ਟਾਕੀਆਂ ਲੱਗੀਆਂ ਹੋਣਗੀਆਂ। ਆਖੋ ਸਤਨਾਮ ਮੈਂ ਨਹੀਂ ਕਹਿੰਦਾ ਟਾਕੀਆਂ ਲਾ ਕੇ ਘੁੰਮੋ, ਹੁਣ ਤਾਂ ਉਦਾਂ ਹੀ ਪਾਟੀਆਂ ਪੈਂਟਾਂ ਪਾਈ ਫਿਰਦੇ ਨੇ, ਅਖੇ ਫੈਸ਼ਨ ਹੈ।
ਸ੍ਰੀ ਵਾਹਿਗੁਰੂ ਜੀ।
ਪੁਰਾਣੇ ਸਮਿਆਂ 'ਚ ਬਜ਼ੁਰਗ ਸੀ ਸੀ ਕੇ ਤੋਪੇ ਲਾ ਲਾ ਕੇ ਕੱਪੜੇ ਪਾਉਂਦੇ ਸੀ, ਨੰਗ ਕੱਜਦੇ ਸੀ। ਹੁਣ ਪਾੜ ਕੇ ਪੈਂਟਾਂ ਪਾਉਂਦੇ ਨੇ ਸਾਡੇ ਬੰਦੇ, ਕਹਿੰਦੇ ਫੈਸ਼ਨ ਹੈ। ਕੱਪੜਾ ਅੱਗੇ ਨਾਲੋਂ 4 ਗੁਣਾ ਘਟ ਗਿਆ ਤਨ ਤੇ, ਮਹਿੰਗਾ ਅੱਗੇ ਨਾਲੋਂ 100 ਗੁਣਾ ਹੋ ਗਿਆ। ਅੱਗੇ ਪੂਰਾ ਤਨ ਢੱਕਣ ਨੂੰ 50 ਰੁਪਏ ਲੱਗਦੇ ਸੀ, ਹੁਣ ਅੱਧਾ ਤਨ ਢੱਕਣ ਨੂੰ 20,000 ਦਾ ਕੱਪੜਾ ਆਉਂਦਾ। ਗਰੀਬ ਹੋ?
ਇੱਥੇ ਨਾ ਕਈ ਵਾਰੀ ਕਈ ਮਹਾਂਪੁਰਸ਼ਾਂ ਨੇ ਮੈਨੂੰ ਦੱਸਿਆ, ਮੈਂ ਨਾਂ ਵੀ ਲੈ ਸਕਦਾ। ਬਾਬਾ ਜੀ ਬੇਰ ਕਲਾਂ ਵਾਲੇ, ਲੰਗਰਾਂ ਵਾਲੇ, ਹੇਮਕੁੰਟ ਸਾਹਿਬ ਵਾਲੇ, ਜਿੱਥੇ ਆਪਾਂ ਬਾਲਣ ਭੇਜੀਦਾ, ਉਹ ਫਰਵਰੀ ਦੇ ਵਿੱਚ ਗਰੀਬ ਪਰਿਵਾਰਾਂ ਦੀਆਂ ਧੀਆਂ ਦੇ ਆਨੰਦ ਕਾਰਜ ਕਰਦੇ ਆ। ਸਾਡੇ ਨਗਰ ਗੁਰੂ ਹਰਰਾਏ ਸਾਹਿਬ ਜੀ ਦੇ ਅਸਥਾਨ ਤੇ ਗਰੀਬ ਧੀਆਂ ਦੇ ਆਨੰਦ ਕਾਰਜ ਹੁੰਦੇ ਆ, ਉਹ ਵੀ ਫਰਵਰੀ 'ਚ ਹੀ ਹੁੰਦੇ ਆ। ਇਦਾਂ ਦੇ ਪਰਿਵਾਰ ਜਿਹੜੇ ਸੱਚੀਓਂ ਗਰੀਬ ਹੈ ਨਾ, ਜੇ ਉਹਨਾਂ ਨੂੰ ਕਹੋ ਵੀ ਆਓ ਗੁਰਦੁਆਰਾ ਸਾਹਿਬ ਇਹ ਕਾਰਜ ਹੋਣੇ ਭਾਈ, ਤੁਹਾਡੀ ਧੀ ਦਾ ਆਨੰਦ ਕਾਰਜ ਅਸੀਂ ਰਲ ਮਿਲ ਕੇ ਕਰ ਦਿੰਦੇ। ਕਹਿੰਦੇ ਪੈਸੇ ਦੇ ਦਿਓ, ਪੈਲਸ 'ਚ ਕਰਨਾ, ਅਸੀਂ ਗਰੀਬ ਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਪੈਸੇ ਦੇ ਦਿਓ ਜਿੰਨੇ ਸਾਡੇ ਵਿਆਹ ਤੇ ਲੱਗਣੇ ਆ, ਅਸੀਂ ਕਰਾਂਗੇ ਆਪਣੀ ਮਰਜ਼ੀ ਨਾਲ, ਕਿਉਂਕਿ ਰੰਮ ਦਾਰੂ ਵੀ ਪਿਲਾਉਣੀ ਹੈ, ਅਸੀਂ ਗਰੀਬ ਆ। ਗੁਰਦੁਆਰੇ 'ਚ ਉਹ ਕੁਝ ਖਾਧਾ ਪੀਤਾ ਨਹੀਂ ਜਾਣਾ। ਮਾਫੀ ਦੇਣੀ ਕੋਈ ਨਹੀਂ ਕਹੂਗਾ ਤੁਹਾਨੂੰ, ਜਿਹੜਾ ਕਹੂਗਾ ਉਹ ਆਪਣੀ ਸਟੇਜ ਜਾਣ ਤੋਂ ਡਰਦਾ ਰਹਿੰਦਾ ਹੈ ਵੀ ਕਿਤੇ ਲੋਕ ਸੱਦਣੋਂ ਨਾ ਹਟ ਜਾਣ। ਪਰ ਨਹੀਂ, ਅੱਜ ਪਿੱਛੇ ਤਾਂ ਹੀ ਗਏ ਆ, ਜਿੰਨੇ ਮਰਜ਼ੀ ਅਖੰਡ ਪਾਠ ਸਾਹਿਬ ਕਰਾ ਲਓ, ਜਿੰਨਾ ਚਿਰ ਉਸ ਸਿੱਖਿਆ ਤੇ ਨਹੀਂ ਨਾ ਤੁਰੋਗੇ। ਮੋਟੀ ਜਿਹੀ ਮਿਸਾਲ ਹੈ, ਜਿੰਨੀਆਂ ਮਰਜ਼ੀ ਮਹਿੰਗੀਆਂ ਦਵਾਈਆਂ ਲੈ ਆਓ, ਜਿੰਨਾ ਚਿਰ ਦੱਸੇ ਪਰਹੇਜ਼ ਨਾਲ ਨਹੀਂ ਚੱਲੋਗੇ, ਦਵਾਈ ਅਸਰ ਨਹੀਂ ਕਰੂਗੀ। ਇਹ ਤਾਂ ਬਾਣੀ ਮੋਹਰ ਲਾ ਰਹੀ, ਮੈਂ ਕੁਝ ਕੋਲੋਂ ਨਹੀਂ ਬੋਲਦਾ। ਮਹਾਰਾਜ ਕਹਿੰਦੇ ਕਬੀਰ ਸਾਚਾ ਸਤਿਗੁਰ ਕਿਆ ਕਰੇ, ਪੂਰਾ ਗੁਰੂ ਵੀ ਕੀ ਕਰ ਸਕਦਾ ਹੈ, ਜਿਉ ਸਿੱਖਾਂ ਮੈਂ ਚੂਕ। ਜਦ ਸੁਣਾਉਣ ਤੇ ਸੁਣਨ ਵਾਲੇ ਉਦਾਂ ਦੇ ਅੰਧੇ ਏਕ ਨਾ ਲੱਗਈ, ਜਿਉ ਬਾਂਸ ਵਜਾਈਐ ਫੂਕ।
ਫੂਕ।
ਕਹਿੰਦੇ ਜਿਵੇਂ ਅੰਨ੍ਹਾ ਬੰਦਾ ਹੈ ਨਾ, ਬੋਲਾ ਬੰਦਾ ਹੈ, ਜਿੰਨਾ ਮਰਜ਼ੀ ਮਹਾਰਾਜ ਸਮਝਾਈ ਜਾਵੇ, ਇੱਕ ਵੀ ਸਾਡੇ ਨਹੀਂ ਲੱਗਦੀ। ਜਿੱਦਣ ਲੱਗ ਜੂ, ਜਿੱਦਣ ਮੰਨ ਲਓਗੇ, ਉਦਣ ਮਹਾਰਾਜ ਕਹਿੰਦੇ ਤੈਨੂੰ ਕਿਸੇ ਕੋਲੋਂ ਮੰਗਣ ਦੀ ਲੋੜ ਨਹੀਂ। ਖਾਲੀ ਬੰਦਾ ਅੱਜ ਜਮਾ ਖਾਲੀ, ਜਿਹੜਾ ਕਰਜ਼ਈ ਹੋ ਗਿਆ, ਜਿਹੜਾ ਦਰ ਦਰ ਤੇ ਭਟਕਦਾ ਹੈ, ਇੱਕੋ ਹੀ ਮੰਤਰ ਹੈ, ਅੰਮ੍ਰਿਤ ਵੇਲਾ। ਜਪਜੀ ਸਾਹਿਬ ਦੀ ਪੰਕਤੀ ਆਉਂਦੀ ਹੈ, ਅੰਮ੍ਰਿਤ ਵੇਲਾ ਸੱਚ ਨਾਉ, ਵਡਿਆਈ ਵਿਚਾਰ।
ਸੱਚ ਨਾਉ।
ਉੱਠੋ ਅੰਮ੍ਰਿਤ ਵੇਲੇ, ਕਰੋ ਨਿਤਨੇਮ। 6 ਮਹੀਨੇ ਦੇ ਅੰਦਰ ਅੰਦਰ ਤੁਹਾਡੇ ਅੰਦਰ ਦੀਆਂ ਕਮੀਆਂ, ਤੁਹਾਡੇ ਘਰ ਦੀਆਂ ਕਮੀਆਂ, ਤੁਹਾਡੇ ਜੀਵਨ ਦੀਆਂ ਕਮੀਆਂ ਨਾ ਨਿਕਲੀਆਂ, ਮੈਂ ਤੁਹਾਡੇ ਕੋਲ ਆਉਂਦਾ ਹੀ ਆ, ਮਹੀਨੇ 'ਚ ਕਈ ਵਾਰੀ ਗੇੜਾ ਮਾਰ ਲਈਦਾ। ਮਹਾਰਾਜ ਕਿਰਪਾ ਕਰਦੇ।